ਕਬੀਰ ਸੰਸਾ ਦੂਰ ਕਰ ਕਾਗਦ ਦੇਹ ਬਿਹਾਏ, ਬਾਵਨ ਅੱਖਰ ਸੋਧ ਕੇ ਹਰ ਚਰਨੀ ਚਿਤ ਲਾਏ।
ਕਬੀਰ ਸੰਸਾ ਦੂਰ ਕਰ, ਆ ਜਿਹੜਾ ਤੇਰੇ ਅੰਦਰ ਸੰਸਾ ਨਾ, ਫਿਕਰ ਹੈ, ਦੂਰ ਕਰ ਲੈ। ਫਿਕਰ ਨਹੀਂ ਮਾਰ ਲਈ ਦੁਨੀਆ।
ਕਾਗਦ ਦੇਹ ਬਿਹਾਏ,
ਆੜੇ ਕਾਗਜ਼ ਨੇ ਨਾ ਲਿਖੇ ਹੋਏ, ਉਹਦੇ ਇੰਨੇ ਲੈਣੇ ਨੇ, ਉਹਦੇ ਇੰਨੇ ਦੇਣੇ ਨੇ, ਪਾੜਦੇ ਪੁੰਨ ਪਾਪ ਵਾਲੇ ਕਾਗਜ਼ ਪਾੜਦੇ। ਬੜਾ ਪੁੰਨ ਪਾਪ ਹੈ, ਕਾਗਜ਼ ਪਾੜਦੇ, ਲੇਖਾ ਪਾੜਦੇ ਕਾਗਜ਼ ਦੇ ਬਾਹਰ।
ਬਹਾਏ ਬਿਹਾਏ,
ਜਿਹੜੇ ਪੁੰਨ ਪਾਪ ਲਿਖਿਆ ਕਾਗਜ਼ਾਂ ਤੇ, ਉਹਨੂੰ ਰੋੜ ਦੇ ਸਮੁੰਦਰ 'ਚ। ਸਿਮਰਤ ਸ਼ਾਸਤਰਾਂ ਨੂੰ ਛੱਡ ਦੇ, ਲੇਖੇ ਵਾਲੀ ਗੱਲ ਲੇਖਾ ਨਹੀਂ ਹੁੰਦਾ।
ਬਾਵਨ ਅੱਖਰ ਸੋਧ ਕੇ ਹਰ ਚਰਨੀ ਚਿਤ ਲਾਏ,
ਬਾਵਨ ਅੱਖਰ ਸੋਧ ਕੇ, ਜਿਹੜੇ ਬਵੰਜਾ ਅੱਖਰ ਨੇ ਇਹਨਾਂ ਨੂੰ ਸਮਝ ਲੈ, ਬਵੰਜਾ ਅੱਖਰ ਨੇ ਇਹਨੂੰ ਸੋਧ ਲੈ। ਹੁਣ ਅੱਖਰ ਸੋਧੇ ਤੇ ਅੱਖਰ ਕਿਵੇਂ ਸੋਧਣੇ ਨੇ, ਇਹਨਾਂ ਨੂੰ ਵਿਦਵਾਨਾਂ ਨੂੰ ਪੁੱਛੇ ਵੀ ਅੱਖਰ ਸੋਧੋ ਬਈ, ਸੋਧੇ ਨੇ। ਬਾਵਨ ਅੱਖਰ ਸੋਧ ਕੇ ਹਰ ਚਰਨੀ ਚਿਤ ਲਾਏ, ਤਾਂ ਚਿੱਤ ਲੱਗੂਗਾ।
ਚਿਤ ਲਾਏ।
ਵਿਦਵਾਨ ਚਿੱਤ ਨਹੀਂ ਲਾ ਸਕਦੇ, ਉਹਨਾਂ ਨੂੰ ਅੱਖਰਾਂ ਦੀ ਸੁਧਾਈ ਦਾ ਨਹੀਂ ਪਤਾ। ਅੱਖਰ ਬਵੰਜਾ ਸੋਧਣੇ ਕਿਵੇਂ ਨੇ ਵਿਦਵਾਨ ਦੱਸੇ ਕੋਈ ਵੀ, ਐ ਸੋਧੀ ਦੇ ਨੇ। ਵਿਦਿਆ ਤਾਂ ਸੋਧ ਹੋਊਗੀ, ਤਾਂ ਹਰ ਚਰਨੀ ਚਿੱਤ ਲੱਗੂਗਾ, ਨਹੀਂ ਲੱਗੇ ਨਹੀਂ ਸਕਦਾ। ਇਸ ਮਤਲਬ ਹੈ ਕਿ ਵਿਦਵਾਨਾਂ ਦਾ ਤਾਂ ਵਿਸ਼ਾ ਹੀ ਨਹੀਂ ਸੀ ਧਰਮ। ਪੰਗਾ ਲੈ ਲਿਆ ਵਿਦਵਾਨਾਂ ਨੇ। ਇਧਰੋਂ ਜਦ ਹੁਣ ਪੈਣ ਲੱਗੇ ਕਬੀਰ ਵਾਲੀ ਤੋਪ, ਫਿਰ ਜਿਹੜੀ ਪੁਰਾਣੀ ਹੋਈ ਹੋਈ ਸੀ ਉਹਦੀ ਮੁਰੰਮਤ ਬਣਾਉਣ ਕਰਕੇ ਜਦੋਂ ਗੋਲੇ ਗਿਆਨ ਦੇ ਪਾਏ ਚਲਾਏ, ਹੁਣ ਹੁਣ ਇਹਨਾਂ ਦੇ ਕੰਨੇ ਬੋਲੇ ਹੋ ਗਏ, ਇਹ ਬੋਲੇ ਹੋ ਗਏ ਬਿਲਕੁਲ, ਕੰਨ ਝੱਲਦੇ ਹੀ ਨਹੀਂ ਇਹ ਗੱਲ। ਇੰਨਾ ਖੜਾਕ ਇਹਨਾਂ ਦੇ ਕੰਨੇ ਨਹੀਂ ਬਰਦਾਸ਼ਤ ਕਰਦੇ, ਇਹ ਕਹਿੰਦੇ ਸੁਣਨਾ ਹੀ ਬੰਦ ਕਰ ਦੋ, ਸੁਣਦੇ ਹੀ ਨਹੀਂ। ਇੰਨਾ ਖੜਾਕ ਹੁੰਦਾ, ਸੁਣਨ ਜੋਗੀ ਹਿੰਮਤ ਹੀ ਨਹੀਂ ਉਹਨਾਂ ਦੀ। ਢਹਿ ਢੇਰੀ ਕਰ ਦਿੰਦਾ ਸਭ ਕੁਛ ਇਹਨਾਂ ਦਾ ਹੌਸਲਾ, ਢਹਿ ਢੇਰੀ ਕਰ ਦਿੰਦਾ। ਗਿਆਨ ਐਸਾ ਇਹਨਾਂ ਦਾ ਸਾਰਾ ਹੀ ਪਲਾਨ ਢਹਿ ਢੇਰੀ ਹੋ ਜਾਂਦਾ।
ਕਬੀਰ ਸੰਸਾ ਦੂਰ ਕਰ ਕਾਗਦ ਦੇਹ ਬਿਹਾਏ, ਬਾਵਨ ਅੱਖਰ ਸੋਧ ਕੇ ਹਰ ਚਰਨੀ ਚਿਤ ਲਾਏ।
ਬਿਹਾਏ ਲਫ਼ਜ਼ ਗਲਤ ਹੈ, ਬਹਾਏ ਹੈ ਲਫ਼ਜ਼,
ਬਹਾਏ
ਬਿਹਾਏ ਗਲਤ ਲਿਖਿਆ ਹੋਇਆ। ਕਾਗਜ਼ ਦੇ ਬਹਾਏ, ਬਹਾਏ ਹੁੰਦਾ ਰੋੜ ਦੇਣਾ, ਬਿਹਾਏ ਹੈ ਟਾਈਮ ਟਾਈਮ ਦਾ ਲੰਘਣਾ, ਬਿਹਾਏ ਵੀ ਲਫ਼ਜ਼ ਆਊਗਾ।
ਬਹਾਏ
ਇਹ ਬਹਾਏ ਨੂੰ ਬਿਹਾਏ ਲਿਖਿਆ ਹੈ, ਸਿਹਾਰੀ ਨਹੀਂ ਚਾਹੀਦੀ ਇੱਥੇ।
ਬਹਾਏ
ਬਹਾਏ ਰੋੜ ਦੇ, ਗੰਗਾ 'ਚ ਰੋੜ ਦੇ, ਪਾਣੀ 'ਚ ਜਲ ਜਲ ਪ੍ਰਵਾਹ ਕਰਦੇ ਇਹਨਾਂ ਦਾ। ਇਹ ਕਾਗਜ਼ਾਂ ਦਾ ਜਲ ਪ੍ਰਵਾਹ ਕਰਦੇ, ਜਿਹੜਾ ਪਹਿਲੇ ਕਾਗਜ਼ ਸੀ ਨਾ ਬੀਚਕ, ਬੀਚਕ ਦਾ ਪ੍ਰਵਾਹ ਕੀਤਾ।
ਵਿੱਚ
ਹਾਂਜੀ ਬਸ
ਬਾਵਨ ਅੱਖਰ ਸੋਧ ਕੇ ਹਰ ਚਰਨੀ ਚਿਤ ਲਾਏ।
ਦੁਬਾਰਾ ਜੋ ਲਿਖਿਆ ਬੀਜ ਕ ਬਵੰਜਾ ਅੱਖਰਾਂ ਨੂੰ ਦੁਬਾਰਾ ਸੋਧ ਸਮਝ, ਫੇਰ ਦੁਬਾਰਾ ਬਾਣੀ ਲਿਖ, ਹਰ ਚਰਨੀ ਚਿਤ ਲਾ। ਉਹ ਭਾਸ਼ਾ ਹੀ ਕੱਚੀ ਬਾਣੀ ਹੈ ਸਾਰੀ,
ਵਿੱਚ ਗਾਲੀ
ਵਿੱਚ ਕਾਲੀ। ਉੱਥੇ ਕਿਹਾ ਨਾ, ਜਦੋਂ ਕਹਿੰਦਾ ਕਿ ਗੁਰੂ ਗੋਬਿੰਦ ਦੋ ਖੜੇ, ਹੁਣ ਗੁਰੂ ਆਡਾ ਗੋਬਿੰਦ ਆਡਾ। ਹੁਣ ਸੋਧਿਆ ਵੀ ਗੁਰੂ ਗੋਬਿੰਦ ਮੇਰਾ ਬੈਦ ਗੁਰੂ ਗੋਬਿੰਦ, ਗੁਰੂ ਗੋਬਿੰਦ ਇੱਕੋ ਹੁੰਦਾ, ਦੋ ਹੁੰਦੇ ਨਹੀਂ, ਸੋਧਣੇ ਪਏ ਅੱਖਰ। ਮੇਰਾ ਵੈਦ ਗੁਰੂ ਗੋਬਿੰਦ, ਉਹ ਤਾਂ ਇੱਕ ਹੋ ਗਿਆ। ਫਿਰ ਉਹ ਕਹਿੰਦਾ ਗੁਰੂ ਗੋਬਿੰਦ ਦੋ ਖੜੇ, ਦੋ ਲੱਗਦੇ ਨੇ ਕਬੀਰ ਨੂੰ, ਵਿਚਾਲੇ ਵਿਚੋਲਾ ਨਹੀਂ ਹੁੰਦਾ ਕੋਈ, ਉੱਥੇ ਵਿਚੋਲਾ ਮੰਨੀ ਬੈਠਾ, ਪੰਡਤ ਨੂੰ ਗੁਰੂ ਮੰਨੀ ਬੈਠਾ ਇੱਥੇ। ਇਹ ਕੋਈ ਗੁਰੂ ਦੇ ਧਾਰੀ ਹੁੰਦਾ ਮੰਨੀ ਬੈਠਾ ਤੇ ਕਬੀਰ, ਫਿਰ ਉਹਨੇ ਕਿਹਾ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਮੇਰਾ ਵੈਦ ਗੁਰੂ ਗੋਬਿੰਦਾ।
ਗੋਬਿੰਦਾ।
ਗੋਬਿੰਦਾ ਇਹਦਾ ਮੂਲ ਹੈ, ਜਿਹੜਾ ਜੀਵਨ ਜੀਵ ਦਾ ਮੂਲ ਹੈ ਉਹੀ ਤਾਂ ਗੋਬਿੰਦ ਹੈ। ਗੋਬਿੰਦ ਆਪੇ ਹੈ ਇਹ। ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ,
ਔਰ
ਔਰ ਤਾਂ ਹੈ ਹੀ ਨਹੀਂ ਕੋਈ। ਔਰ ਕੌਣ ਸੀ? ਗੁਰੂ। ਗੁਰੂ ਔਰ ਬਣਾਇਆ ਤਾਂ ਨਾ, ਉਹ ਤਾਂ ਤੂੰ ਹੀ ਸੀ। ਗੁਰੂ ਤੂੰ ਆਪੇ ਹੀ ਹੈ, ਜਾਂ ਗੋਬਿੰਦ ਤਾਂ ਤੂੰ ਆਪੇ ਹੀ ਹੈ। ਦੋਹਾਂ ਚੋਂ ਇੱਕ ਤੂੰ ਆਪ ਹੈ, ਇੱਕ ਨਾਲ ਤਾਂ ਜੁੜਨਾ, ਇੱਕ ਤੂੰ ਆਪ ਹੈ। ਦੋਏ ਹੋ, ਤੀਆ ਕੌਣ? ਤੀਜੇ ਨੂੰ ਨਹੀਂ ਬਾਣੀ ਮੰਨਦੀ। ਸੰਸਾਰ ਤ੍ਰੈ ਗੁਣੀ ਸੰਸਾਰ ਤਿੰਨਾਂ ਨੂੰ ਮੰਨਦਾ। ਤ੍ਰੈ ਗੁਣੀ ਮਾਇਆ ਵਾਲੇ ਰਜੋ ਤਮੋ ਸਤੋ ਵਾਲੇ ਤਿੰਨਾਂ ਨੂੰ ਮੰਨਦੇ ਨੇ। ਇਹ ਔਗਣ ਨੇ ਤਿੰਨੇ, ਜੇ ਤਿੰਨਾਂ ਨੂੰ ਮੰਨਦਾ ਇਹ ਔਗਣ, ਇਹ ਤਾਂ ਛੱਡਣੇ ਸੀ ਤੇ ਦੋਏ ਰਹਿ ਜਾਂਦੇ ਨੇ। ਦੋ ਹੀ ਚੀਜ਼ਾਂ ਨੇ ਸੰਸਾਰ, ਤੀਜੀ ਚੀਜ਼ ਨਹੀਂ ਕਮਾਇਆ ਇੱਕ ਬ੍ਰਹਮ। ਮਨ ਜਿੰਨਾ ਚ ਮਾਇਆ ਚ ਫਸਿਆ ਓਨਾ ਚਿਰ ਮਾਇਆ। ਗੋਬਿੰਦ ਉਹ ਹੈ ਮਾਇਆ ਤੋਂ ਪਰੇ ਵਾਲਾ, ਅੱਧਾ ਮਾਇਆ ਤੋਂ ਉਰੇ, ਮਾਇਆ ਤੋਂ ਉਰੇ। ਜਾਂ ਮਾਇਆ ਦਾ ਮੋਹ ਛੱਡਤਾ, ਇਹ ਆਪੇ ਗੋਬਿੰਦ ਹੈ, ਆਪੇ ਗੋਬਿੰਦ ਹੈ। ਗੋਬਿੰਦ ਨਹੀਂ ਗੁਰੂ, Guru ਕੌਣ ਹੈ? ਗੁਰੂ ਸ਼ਬਦ ਗੁਰੂ ਹੈ। ਇਹਨੇ ਆਪੇ ਸ਼ਬਦ ਲੀਨ ਹੋਣਾ।
ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ ਨਹੀਂ।
ਕੋਈ
ਇਹ ਗੋਬਿੰਦ ਨੇ Guru ਦੇ ਵਿੱਚ ਸਮਾ ਜਾਣਾ, ਸਮੁੰਦਰ ਸਮਾ ਜਾਣਾ। ਗੁਰ ਗੋਬਿੰਦ ਤਾਂ ਆਪ ਹੀ ਬ੍ਰਹਮ ਹੈ। ਬ੍ਰਹਮ ਦਾ ਬ੍ਰਹਮ ਜਿਹੜਾ ਹੈ ਉਹੀ ਗੋਬਿੰਦ ਹੈ।
ਸਭ ਗੋਬਿੰਦ, ਸਭ ਗੋਬਿੰਦ,
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਬ੍ਰਹਮ ਹੈ, ਸਭ ਬ੍ਰਹਮ ਹੈ। ਬ੍ਰਹਮ ਔਰ ਗੋਬਿੰਦ ਤਾਂ ਇੱਕੋ ਹੀ ਨੇ। ਸਭ ਗੋਬਿੰਦ ਵੀ ਕਿਹਾ ਹੈ, ਸਭ ਬ੍ਰਹਮ ਵੀ ਕਿਹਾ ਹੈ। ਇਹ ਸੰਸ਼ੋਧਨ ਕੀਤਾ ਅੱਖਰਾਂ ਦਾ, ਤਾਂ ਰਾਮ ਲਿਵ ਲੱਗਦੀ ਹੈ।
ਹਰ ਚਰਨ।
ਇਹਨਾਂ ਦੀ ਰਾਮ ਲਿਵ ਨਹੀਂ ਲੱਗਦੀ। ਇਹਨਾਂ ਦੀਆਂ ਮੂਰਤੀਆਂ ਰਾਮ ਦੇ ਨਾਲ ਲਿਵ ਲਾਉਣ ਦੀਆਂ ਨਹੀਂ ਹੈ, ਇਹਨਾਂ ਦਾ ਕੁਝ ਹੋਰ ਹੈ।